ਮੋਗਾ ਦੇ ਪਿੰਡ ਦੁੰਨੇਕੇ ਵਿਖੇ ਨੈਸ਼ਨਲ ਹਾਈਵੇ ਅਥਾਰਟੀ ਦੇ ਵੱਲੋਂ ਆਪਣੇ ਇੱਕ ਰੋਡ ਕੱਢੇ ਜਾਣ ਦੇ ਕਰਕੇ ਪਿੰਡ ਦੁੰਨੇਕੇ ਦੇ ਰਿਹਾਇਸ਼ੀ ਅਤੇ ਕਮਰਸ਼ੀਅਲ ਇਲਾਕੇ ਨੂੰ ਐਕਵਾਇਰ ਕਰਨ ਅਤੇ ਸਥਾਨਕ ਲੋਕਾਂ ਨੂੰ ਢੁਕਵਾਂ ਮੁਆਵਜ਼ਾ ਨਾ ਦੇਣ ਕਰਕੇ ਮਾਮਲਾ ਗਰਮਾਇਆ ਹੋਇਆ ਸੀ। ਜਿੱਥੇ ਸਥਾਨਕ ਵਾਸੀਆਂ ਦੇ ਨਾਲ ਮੋਗਾ ਦੇ ਲੋਕ ਤਾਂ ਡਟੇ ਹੀ ਸਨ, ਉੱਥੇ ਹੀ ਦੁੰਨੇਕੇ ਵਿਖੇ ਸਥਿਤ ਗੁਰੂ ਨਾਨਕ ਫਰਨੀਚਰ ਸਟੋਰ ਦੇ ਹੱਕ ਦੇ ਵਿੱਚ ਵੱਖ-ਵੱਖ ਸਿੱਖ ਜਥੇਬੰਦੀਆਂ ਡਟ ਗਈਆਂ ਸਨ। ਪਰ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਦਿਆਂ ਫਰਨੀਚਰ ਸਟੋਰ ਨੂੰ ਢਾਹ ਦਿੱਤਾ। ਇਸ ਮੌਕੇ ਪਰਿਵਾਰ ਦੀ ਬੀਬੀ ਦੇ ਵੱਲੋਂ ਕਹੇ ਗਏ ਬੋਲ ਕਾਲਜੇ ਨੂੰ ਧੂਹ ਪਾਉਂਦੇ ਹਨ, ਪਰ ਜਿਵੇਂ ਕਿਹਾ ਜਾਂਦਾ ਹੈ ਕਿ ਕਾਨੂੰਨ ਇਮੋਸ਼ਨ ਨਹੀਂ ਦੇਖਦਾ, ਉਹ ਆਪਣੀ ਕਾਰਵਾਈ ਕਰਦਾ ਹੈ। ਮਾਤਾ ਦੇ ਬੋਲਾਂ ਦੇ ਵਿੱਚ ਅਥਾਹ ਬੇਬਸੀ ਅਤੇ ਰੋਹ ਹੈ, ਜੋ ਆਮ ਜਨਤਾ ਦੇ ਕਾਲਜੇ ਨੂੰ ਧਾਹ ਪਾਉਂਦਾ ਹੈ।
ਹਾਏ ਹਾਏ ਰੱਬਾ ਏ, ਹਾਏ ਹਾਏ ਹਾਏ, ਸਾਨੂੰ ਇੰਨੇ ਦੇ ਨਾਰੇ ਲਾ ਛੱਡੇ। ਹਾਏ, ਤੁਹਾਡਾ ਕੁਝ ਕਰਾਂਗੇ, ਤੁਹਾਡੀਆਂ ਮੀਟਿੰਗਾਂ ਕਰਾਵਾਂਗੇ ਅਸੀਂ। ਹਾਏ, ਹੁਣ ਕਿੱਧਰ ਚਲੇ ਗਏ ਸਾਰੇ ਕਰਦੇ? ਹਾਏ ਹਾਏ, ਸਾਡਾ ਢਿੱਡ ਧੋ ਲਿਆ। ਹਾਏ, ਸਾਡੀ ਰੋਜੀ ਰੋਟੀ ਖਰਾਬ ਕਰਤੀ, ਅਸੀਂ ਕੀ ਖਾਵਾਂਗੇ? ਹਾਏ ਹਾਏ, ਮੈਨੂੰ ਗੱਡੀ ਨੂੰ ਮੈਨੂੰ ਹਾਏ, ਮੈਂ ਕਿਉਂ ਕਿ ਨਹੀਂ ਕੀ ਕਰਨਾ? ਹਾਏ, ਮੈਨੂੰ ਕੁਛ ਨਹੀਂ ਹੁੰਦਾਗਾ। ਮੈਨੂੰ ਗੱਡੀ ਤੇ ਕਿੱਥੇ ਲਿਜਾਣਾ, ਮੈਂ ਇੱਥੇ ਹੀ ਖੜੂੰਗੀ।